ਨੌ ਜਗ੍ਹਾ ਦੱਸ ਰਹੇ ਹੈਗਾ ਸਾਦਾ ਸਿਟੀ, ਸਾਦਾ ਇੰਦਰਾ ਕਲੋਨੀ ਜਿਹੜਾ ਹੈਗਾ ਪਾਤਸ਼ਾਹ ਬੰਦੇ ਨੇ ਬਾਘਾ ਪੁਰਾਣਾ ਇੱਕ ਮਹੰਤਾਂ ਵਾਲਾ ਮੁਹੱਲਾ ਹੈਗਾ, ਇੱਕ ਰੋਡੇ ਪਿੰਡ ਦਾ ਜਿਹੜਾ ਇਹ ਵੀ ਹੌਟਸਪੌਟ ਹੈਗਾ। ਤੇ ਨਿਹਾਲ ਸਿੰਘ ਵਾਲੇ ਜਿਹਨਾਂ ਨੂੰ ਹਿੰਮਤਪੁਰਾ ਹੈਗਾ, ਇੱਕ ਵਾਰਡ ਨੰਬਰ 8 ਇੱਕ।
ਜਿਵੇਂ ਤੁਸੀਂ ਜਾਣਦੇ ਹੋ, ਇਹ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅਸੀਂ ਇਹ ਯੁੱਧ ਨਸ਼ਾ ਵਿਰੁੱਧ ਮੁਹਿੰਮ ਪੰਜਾਬ ਪੁਲਿਸ ਨੇ 1 ਮਾਰਚ 2025 ਤੋਂ ਛਿੜੀ ਹੋਈ ਹੈ। ਉਸੇ ਦੇ ਤਹਿਤ ਅੱਜ ਇੱਥੇ MOGA ਸਿਟੀ ਦੇ ਵਿੱਚ ਜਿਹੜਾ ਇਹ ਡਰੱਗ ਹੌਟਸਪੌਟ ਹੈ ਸਾਦਾ ਵਾਲੀ ਬਸਤੀ, ਇੱਥੇ ਕਾਸੋ ਦੀ ਆਪਰੇਸ਼ਨ ਕੰਡਕਟ ਕਰਵਾਇਆ ਗਿਆ ਹੈ, ਜਿਹਦੇ ਵਿੱਚ ਐਸਪੀਡੀ, ਡੀਐਸਪੀਡੀ ਤੇ ਡੀਐਸਪੀ ਸਿਟੀ ਗੁਰਪ੍ਰੀਤ, ਇਹਨਾਂ ਦੀ ਅਗਵਾਈ ਹੇਠ ਇਹ ਆਪਰੇਸ਼ਨ ਅੱਜ ਕੰਡਕਟ ਕਰਵਾਇਆ ਗਿਆ ਹੈ। ਇੱਥੇ ਹੁਣ ਤੱਕ ਸਾਦਾ ਵਾਲੀ ਬਸਤੀ ਦੇ ਵਿੱਚ 40 FIR NDPS act ਦੇ ਤਹਿਤ ਦਰਜ ਹੋ ਚੁੱਕੇ ਹੈ ਤੇ 53 ਡਰੱਗ ਸਮਗਲਰਸ ਜਿਹੜੇ ਆ ਉਹ ਅਰੈਸਟ ਹੋ ਚੁੱਕੇ ਹੈ। ਅੱਜ ਦਾ ਜਿਹੜਾ ਕਾਸੋ ਆਪਰੇਸ਼ਨ ਹੈ, ਇਹਦੇ ਵਿੱਚ 5 FIRs ਸਾਡੇ ਵੱਲੋਂ ਦਰਜ ਹੋਣ ਜਾ ਰਹੀ ਹੈ, ਜਿੰਨੀ ਕੁ ਰਿਕਵਰੀਆਂ ਹੋਈ ਹੈ, ਤੇ ਜੋ ਰਿਕਵਰੀਜ਼ ਹੁੰਦੀ ਹੈ ਉਹਦੇ ਬਾਰੇ ਤੁਹਾਨੂੰ ਦੱਸ ਦਾਂਗੇ ਵੀ ਇਹਦੇ ਵਿੱਚ ਵੀ ਚਿੱਟੇ ਦੀ ਰਿਕਵਰੀ ਹੋਣ ਦੀ ਸੰਭਾਵਨਾ ਸਾਨੂੰ ਲੱਗ ਰਹੀ ਹੈ।
ਕੁਝ ਲੋਕ ਹਿਰਾਸਤ ਚ ਲਿੱਤੇ ਜੀ, ਕੁਝ ਜਾਂ ਡਿਟੇਨ ਕੀਤੇ ਹੋਣ?
ਹਾਂ, ਬਿਲਕੁਲ, ਪੰਜ ਲੋਕ ਅਸੀਂ ਡਿਟੇਨ ਕੀਤੇ ਹੋਏ ਹੈ ਤੇ ਉਹਨਾਂ ਦੀ ਅਗਲੀ ਪੁੱਛਤਾਛ ਜਾਰੀ ਹੈ ਵੀ ਉਹਨਾਂ ਦੀ ਬੈਕਵਰਡ ਲਿੰਕੇਜ ਕੀ ਹੈ, ਪਿੱਛੋਂ ਕਿੱਥੋਂ ਨਸ਼ਾ ਲੈ ਕੇ ਆਂਦੇ ਤੇ ਅੱਗੇ ਕਿਹਨੂੰ ਵੇਚਣਾ ਸੀ, ਇਸ ਤਰੀਕੇ ਨਾਲ। ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਅੱਜ MOGA ਜ਼ਿਲ੍ਹੇ ਦੇ ਚਾਰਾਂ ਸਬ ਡਿਵੀਜ਼ਨਾਂ ਦੇ ਵਿੱਚ ਹਰੇਕ ਸਬ ਡਿਵੀਜ਼ਨ 'ਚ ਦੋ ਜਾਂ ਤਿੰਨ ਥਾਵਾਂ ਤੇ ਇਸ ਤਰੀਕੇ ਦੇ ਕਾਸੋ ਆਪਰੇਸ਼ਨਸ ਕੰਸਰਨਡ ਡੀਐਸਪੀ ਤੇ ਐਸਐਚਓਜ਼ ਦੇ ਅੰਡਰ ਕੰਡਕਟ ਕਰਵਾਏ ਗਏ ਹੈ। ਸੋ ਇਹਦੇ ਵਿੱਚ 8 ਜੀਓਜ਼, 8 ਐਸਐਚਓਜ਼ ਅਤੇ 300 ਦੇ ਕਰੀਬ ਜ਼ਿਲ੍ਹੇ ਦੀ ਫੋਰਸ ਨੇ ਹਿੱਸਾ ਲਿਆ ਹੈ ਤੇ ਇਹ ਡਰੱਗ ਦਾ ਜਿਹੜਾ ਇੱਕ ਨੈਟਵਰਕ ਸਿਸਟਮ ਬਣਿਆ ਹੈ, ਇਹਨੂੰ ਧਵਸਤ ਕਰਨ ਦੇ ਵਿੱਚ ਅਹਿਮ ਭੂਮਿਕਾ ਇਹ ਸਾਡੀ ਫੋਰਸ ਗਰਾਊਂਡ ਲੈਵਲ ਤੇ ਨਿਭਾ ਰਹੀ ਹੈ। ਹੁਣ ਤੱਕ ਬਹੁਤ ਵਧੀਆ ਕੰਮ MOGA ਪੁਲਿਸ ਵੱਲੋਂ ਕੀਤਾ ਗਿਆ ਹੈ।
1 ਮਾਰਚ 2025 ਤੋਂ ਲੈ ਕੇ ਹੁਣ ਤੱਕ 1180 FIRs ਦਰਜ ਹੋ ਚੁੱਕੀ ਹੈ, ਜਿਹਦੇ ਵਿੱਚ 63 ਕਮਰਸ਼ੀਅਲ ਕੁਆਂਟੀਟੀ ਦੀ FIRs ਹੈਗੀ ਹੈ ਤੇ 2030 ਡਰੱਗ ਤਸਕਰਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਪਹੁੰਚਵਾਇਆ ਹੈ, ਜਿਹਦੇ ਵਿੱਚ 163 ਵੱਡੀ ਮਾਤਰਾ ਦੇ ਡਰੱਗ ਸਮਗਲਰਸ ਹੈਗੇ। ਇਹਦੇ 'ਚ ਸਭ ਤੋਂ ਜ਼ਿਆਦਾ ਰਿਕਵਰੀ ਹੈਰੋਇਨ ਦੀ 39 ਕਿਲੋ ਤੋਂ ਉੱਪਰ ਹੈ, 29 ਕਿਲੋ ਤੋਂ ਉੱਪਰ ਅਫੀਮ ਦੀ ਰਿਕਵਰੀ ਹੈ ਤੇ ਫਾਰਮਾ ਓਪੀਆਇਡਸ ਟੈਬਲੇਟਸ ਜਿਹੜੇ ਹੁੰਦੇ 12,80,000 ਤੋਂ ਉੱਪਰ ਉਹਨਾਂ ਦੀ ਰਿਕਵਰੀ ਹੈ। 16 ਲੱਖ ਤੋਂ ਉੱਪਰ ਡਰੱਗ ਮਨੀ ਅਸੀਂ ਡਰੱਗ ਤਸਕਰਾਂ ਤੋਂ ਸੀਜ਼ ਕਰਵਾਇਆ ਹੈ ਤੇ ਇਹਨਾਂ ਦੀ ਡਰੱਗ ਤਸਕਰਾਂ ਦੀ 8 ਜਣਿਆਂ ਦੀ ਪ੍ਰਾਪਰਟੀ, ਜਿਹੜੇ ਵੱਡੇ ਲੈਵਲ ਦੇ ਡਰੱਗ ਤਸਕਰ ਹੈ, ਉਹਨਾਂ ਦੀ ਪ੍ਰਾਪਰਟੀ 68 F NDPS ਦੇ ਅੰਡਰ ਫਰੀਜ਼ ਹੋ ਚੁੱਕੀ ਹੈ, ਜਿਹਦੀ ਚੱਲ ਅਤੇ ਅਚਲ ਪ੍ਰਾਪਰਟੀ ਦੀ ਕੀਮਤ ਕਰੀਬ ਕਰੀਬ 7.25 ਕਰੋੜ ਤੋਂ ਉੱਪਰ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਮਾਨਯੋਗ ਸੀਐਮ ਪੰਜਾਬ ਵੱਲੋਂ ਜਿਹੜੀ ਸੇਫ ਪੰਜਾਬ ਟਿਪ ਲਾਈਨ ਜਾਰੀ ਕੀਤੀ ਗਈ ਹੈ 9779100200, ਇਹਦੇ ਉੱਤੇ ਪਬਲਿਕ ਵੱਲੋਂ ਸਾਨੂੰ ਭਾਰੀ ਮਾਤਰਾ ਦੇ ਵਿੱਚ ਇਹਨੂੰ ਸਪੋਰਟ ਮਿਲ ਰਿਹਾ। ਵੱਡੇ ਪੈਮਾਨੇ ਤੇ ਸੂਚਨਾ ਪਬਲਿਕ ਵੱਲੋਂ ਸਾਂਝੀ ਕੀਤੀ ਜਾ ਰਹੀ ਹੈ।